ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਇਹ ਗੁਰਦੁਆਰਾ ਸਾਹਿਬ ਗੁਰੂ ਹਰਗੋਬਿੰਦ ਸਾਹਿਬ ਜੀ ਪਾਤਸ਼ਾਹੀ ਛੇਵੀਂ, ਪਿੰਡ ਮਾੜੀ ਮੁਸਤਫਾ, ਜ਼ਿਲ੍ਹਾ ਮੋਗਾ। ਇੱਥੇ ਲੱਗਦਾ ਜੀ ਮੇਲਾ ਚੇਤ ਦੇਸੀ ਮਹੀਨਾ ਜਿਹੜਾ ਚੇਤ ਆ, ਉਹਦੀ ਚੌਦਾਂ ਤੇ ਮੱਸਿਆ ਦਾ। ਦੋ ਹਜ਼ਾਰ ਪੱਚੀ ਦੇ ਵਿੱਚ ਇਹ ਮੇਲਾ ਸੀਗਾ ਅਠਾਈ, ਉਨੱਤੀ, ਤੀਹ ਮਾਰਚ ਦੋ ਹਜ਼ਾਰ ਪੱਚੀ ਦਾ। ਇੱਥੇ ਬਹੁਤ ਭਾਰੀ ਮੇਲਾ ਤਿੰਨ ਦਿਨ ਲੱਗਦਾ ਜੀ, ਕਬੱਡੀ ਦੇ ਮੈਚ ਵੀ ਹੁੰਦੇ ਆ। ਛਪੰਜਵਾਂ ਮੇਲਾ ਲੱਗਿਆ ਸੀ ਐਤਕੀ, ਛਪੰਜਵਾਂ, ਪੰਜਾਹ ਤੇ ਛੇ। ਇਹ ਦੇਖੋ ਤੁਸੀਂ ਸਾਰਾ ਕਰੋ ਇੰਜੋਏ। ਤੇ ਹੁਣ ਆਪਾਂ ਚੱਲਦੇ ਹਾਂ ਬਾਬਾ ਸਿੱਧ ਲਛਮਣ ਜੀ ਦੀ ਸਮਾਧ ਤੇ। ਆਹ ਦੇਖੋ, ਇਹ ਬਾਬਾ ਸਿੱਧ ਲਛਮਣ ਜੀ ਦੀ ਸਮਾਧ ਬਣੀ ਹੋਈ ਹੈ, ਬਹੁਤ ਵੱਡੀ ਸਮਾਧ ਆ ਇਹ। ਇੱਥੇ ਮੇਲਾ ਲੱਗਦਾ ਜੀ। ਮੱਲੀ ਗੋਤ ਬਹੁਤ ਆਉਂਦੇ ਆ, ਮੱਲੀ ਗੋਤਾਂ ਦਾ ਹੀ ਮਤਲਬ ਬਾਬਾ ਜੀ ਦੀ ਬਹੁਤ ਮੰਨਤਾ ਕਰਦੇ ਆ, ਉਹਨਾਂ ਦਾ ਹੀ ਵੱਡ ਵਡੇਰਾ ਸੀਗਾ ਮੱਲੀ ਗੋਤਾਂ ਵਾਲਿਆਂ ਦਾ। ਇਹ ਦੇਖੋ ਜੀ ਤੁਸੀਂ ਸਾਰਾ ਕਰੋ ਇੰਜੋਏ, ਵੀਡੀਓ ਐਂਡ ਤੱਕ ਦੇਖੋ, ਲਾਈਕ, ਸ਼ੇਅਰ ਤੇ ਕਮੈਂਟ ਕਰਿਓ। ਓਕੇ, ਸਤਿ ਸ਼੍ਰੀ ਅਕਾਲ, ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਵੀਰਾ ਸਾਹਮਣੇ ਸੁਲਤਾਨ ਦੀ ਰੇਡ ਤੇ ਰੌਂਦੇ ਵਾਲਾ, ਰੌਂਦੇ ਵਾਲਾ,
ਫਾਟਕ ਰੌਂਦੇ ਵਾਲੇ ਫਾਟਕ
ਰੌਂਦੇ ਵਾਲੇ ਫਾਟਕ ਦੇ ਲਈ ਪੰਜ ਸੌ ਆਇਆ ਜੀ ਸਾਡੇ ਕਿੰਨਾ ਵੱਲੋਂ ਜੀ? ਅਰਜਨ ਧਾਲੀਵਾਲ ਜੀ। ਹਾਂ, ਅਰਜਨ ਧਾਲੀਵਾਲ ਜੀ ਦੀਵਾਨਿਆਂ ਵਾਲੇ, ਰੌਂਦੇ ਵਾਲੇ ਫਾਟਕ ਦੇ ਲਈ ਪੰਜ ਸੌ ਆਇਆ ਬਾਈ ਜੀ। ਮਾਇਆ ਤੁਸੀਂ ਕੋਲੇ ਰੱਖੋ, ਬਾਈ ਤੋਂ ਬਾਅਦ ਦੇ ਦਿਓ। ਨਵ ਦੀਵਾਨਿਆਂ ਵਾਲਾ ਕਬੱਡੀ ਪਾ ਰਿਹਾ ਗੱਟੂ ਹਟੂਰ ਵਾਲਿਆ, ਲਾਵੇ ਜੱਫਾ ਗੱਟੂ ਹਠੂਰ ਵਾਲਾ ਕਹਿੰਦੇ ਗੱਭਰੂ ਆ ਗੱਟੂ ਆ। ਏ ਟੱਕਰ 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 ਟੱਕਰ, ਇਹ ਮੁਕਾਬਲਾ ਮੁਕਾਬਲਾ ਮੁਕਾਬਲਾ।
ਲੱਗਿਆ ਪਿਆ ਜੋਰ। ਓ ਨਵ ਨਵ ਦਵਾਨਿਆਂ ਬਾਬਾ।
ਇੱਧਰ ਇੱਧਰ ਰਗੜੇ, ਇੱਧਰ ਧਿਆਨ ਕਿੱਧਰ? ਇੱਥੇ ਸਪੈਸ਼ਲ ਸਪੈਸ਼ਲ ਰਗੜੇ, ਇਹ ਦੋ ਸੌ ਰੁਪਏ। ਆ ਜਾਓ ਬਈ ਆ ਜਾਓ, ਆ ਜਾਓ। ਕੈਨੇਡਾ, ਕੈਨੇਡਾ ਇੱਥੇ।
ਗਲਤ ਨਾ ਪਰੀ ਬਾਈ।